ਕਹਿੰਦਾ, ਕੋਈ ਨਾ ਕੋਈ ਤਾਂ ਇਲਾਜ ਹੋਵੇਗਾ ਨਾ। ਕਹਿੰਦੇ, ਹਾਂ, ਜੇ ਤਿੰਨ ਚੀਜ਼ਾਂ ਮਿਲ ਜਾਣ ਨਾ, ਫਿਰ ਤੇਰਾ ਪੁੱਤਰ ਦਾਰਾ ਸ਼ਿਕੋਹ ਠੀਕ ਹੋ ਸਕਦਾ। ਵੀ ਉਹ ਕੀ? ਕਹਿੰਦੇ, ਗੱਜ ਮੋਤੀ, ਚਿੱਟੀ ਹਰੜ ਤੇ ਮਾਸਾ ਲੌਂਗ। ਹਿੰਦੁਸਤਾਨ ਦੇ ਕੋਨੇ ਕੋਨੇ ਤੇ ਭੇਜਿਆ ਸ਼ਾਹਜਹਾਨ ਨੇ, ਸਮੇਂ ਦੇ ਬਾਦਸ਼ਾਹ ਨੇ, ਪਰ ਇਹ ਤਿੰਨ ਚੀਜ਼ਾਂ ਨਹੀਂ ਮਿਲੀਆਂ। ਅਖੀਰ ਤੇ ਸ਼ਾਹਜਹਾਨ ਆਖਣ ਲੱਗਾ, ਕਿਤੇ ਨਾ ਕਿਤੇ ਤਾਂ ਇਹ ਚੀਜ਼ਾਂ ਮਿਲਣਗੀਆਂ ਨਾ। ਤਾਂ ਅੱਗੋਂ ਹਕੀਮ ਆਖਣ ਲੱਗੇ, ਹਾਂ, ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਜੀ, ਇਹ ਤਿੰਨ ਚੀਜ਼ਾਂ ਉੱਥੋਂ ਮਿਲ ਸਕਦੀਆਂ ਨੇ। ਫਿਰ ਸ਼ਾਹਜਹਾਨ ਨੇ ਪੱਤਰਕਾ ਲਿਖੀ, ਹੇ ਧੰਨ ਗੁਰੂ ਹਰਿ ਰਾਏ ਸਾਹਿਬ ਜੀ, ਮੇਰਾ ਪੁੱਤਰ ਦਾਰਾ ਸ਼ਿਕੋਹ ਬਿਮਾਰ ਹੈ, ਜੇ ਤੁਹਾਡੇ ਦਵਾਖਾਨੇ 'ਚ ਇਹ ਤਿੰਨ ਚੀਜ਼ਾਂ ਨੇ ਤੇ ਕਿਰਪਾ ਕਰਕੇ ਦੇ ਦਿੱਤੀਆਂ ਜਾਣ। ਜਦੋਂ ਸਤਿਗੁਰ ਨੇ ਪੱਤਰਕਾ ਪੜ੍ਹੀ ਤੇ 1 ਮਿੰਟ ਨਹੀਂ ਲਾਇਆ, ਤਿੰਨ ਚੀਜ਼ਾਂ ਦਵਾਖਾਨੇ ਤੇ ਮੰਗਾ ਕੇ ਉਹ ਅਹਿਲਕਾਰਾਂ ਨੂੰ ਦਿੱਤੀਆਂ ਤੇ ਉਹਨਾਂ ਜਾ ਕੇ ਸ਼ਾਹਜਹਾਨ ਨੂੰ, ਤੇ ਸ਼ਾਹਜਹਾਨ ਨੇ ਉਹ ਤਿੰਨ ਚੀਜ਼ਾਂ ਹਕੀਮਾਂ ਨੂੰ ਦਿੱਤੀਆਂ ਤੇ ਉਹਦੀ ਦਵਾਈ ਬਣਾਈ। ਦਵਾਈ ਬਣਾ ਕੇ ਜਦੋਂ ਦਾਰਾ ਸ਼ਿਕੋਹ ਨੂੰ ਉਹ ਦਵਾਈ ਖਵਾਈ ਤੇ ਦਾਰਾ ਸ਼ਿਕੋਹ ਬਿਲਕੁਲ ਤੰਦਰੁਸਤ ਹੋ ਗਿਆ।